ਸਤਿਗੁਰ ਮੇਰੇ, ਸਤਿਗੁਰ ਮੇਰੇ, ਮੇਰੇ ਅੰਗ ਸੰਗ ਸਤਿਗੁਰ ਮੇਰੇ, ਮੇਰੇ ਅੰਗ ਸੰਗ, ਮੇਰੇ ਅੰਗ ਸੰਗ ਵਰਤੋ ਜੀ। ਸਤਿਗੁਰ ਮੇਰੇ, ਸਤਿਗੁਰ ਮੇਰੇ, ਅੰਗ ਸੰਗ ਵਰਤੋ ਜੀ। ਸਤਿਗੁਰ ਮੇਰੇ, ਸਤਿਗੁਰ ਮੇਰੇ,
ਮੇਰੇ ਸਤਿਗੁਰ ਮੇਰੇ,
ਮੇਰੇ
ਸਤਿਗੁਰ ਮੇਰੇ, ਸਤਿਗੁਰ ਮੇਰੇ।
ਸਾਰਿਆਂ ਦਾ ਧੰਨਵਾਦ।
ਸਤਿਗੁਰ ਮੇਰੇ,
ਅੰਗ ਸੰਗ
ਸਤਿਗੁਰ ਮੇਰੇ, ਸਤਿਗੁਰ ਮੇਰੇ।
ਇਹ ਆਨੰਦ ਆਨੰਦ ਬਣਿਆ ਹੀ ਰਹੇ। ਮਹਾਰਾਜ ਦੇ ਚਰਨਾਂ 'ਚ ਤੁਰਦੇ ਫਿਰਦੇ ਹੀ ਬੇਨਤੀ ਕਰਦੇ ਰਿਹਾ ਕਰੋ, ਮਹਾਰਾਜ ਮੇਰੇ ਨੂੰ ਵਰਤਦੇ ਰਹੋ। ਪਤਾ ਨਹੀਂ ਉਹਨੇ ਕਿਹੜੇ ਕਿਹੜੇ ਰੂਪ 'ਚ ਵਰਤੀ ਜਾਣਾ। ਹਲਤ ਪਲਤ ਵਾਹਿਗੁਰੂ ਜੀ ਆਪੇ ਵਰਤਦੇ ਨੇ। ਅਰਦਾਸ ਦਾ ਟਾਈਮ ਹੋ ਗਿਆ। ਜਿੰਨੀ ਸੰਗਤ।